ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਵੈਸੇ ਤਾਂ ਇਹ ਬੜੇ ਦਿਨ ਤੋਂ ਇਸ ਖਬਰ ਬਾਰੇ ਮੈਂ ਇੱਕਾਰੀ ਨਹੀਂ अनेका ਵਾਰੀ ਆਪ ਦਾ ਕੰਸਰਨ ਜਤਾਇਆ ਅਗਰ ਅੱਜ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਜੋ ਮੈਂ ਉਹਨਾਂ ਦੇ ਡੱਲੇਵਾਲ ਸਾਹਿਬ ਦੀ ਜੋ ਹੈਲਥ ਦੇ ਹਾਲਾਤ ਨੇ ਜੋ ਉਹਨਾਂ ਦੀ ਸਿਹਤ ਦੀ ਹਾਲਾਤ ਨੇ ਉਹ ਡਾਕਟਰ ਸਾਹਿਬ ਦੀ ਜੋ ਅੱਜ ਬਰੀਫਿੰਗ ਹੋਈ ਹੈ ਮੈਂ ਸਮਝਦਾ ਇਹ ਬਹੁਤ ਸੀਰੀਅਸ ਕੰਡੀਸ਼ਨ ਆ ਜੀ ਬੜਾ ਚਿੰਤਾ ਦਾ ਵਿਸ਼ਾ ਸਾਰਿਆਂ ਨੂੰ ਪਤਾ ਹੈ ਕਿ ਅੱਜ ਲਗਭਗ 17 ਜਾਂ 18 ਦਿਨ ਹੋ ਗਏ ਆ ਉਹਨਾਂ ਨੂੰ ਆਪਦੇ ਮਰਨ ਮਰਤ ਤੇ ਬੈਠਿਆ ਨੂੰ ਅੱਜ ਜਿੱਥੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਵੇਂ ਡੱਲੇਵਾਲ ਸਾਹਿਬ ਨੇ ਆਪ ਵੀ ਪਰਸਨਲ ਚਿੱਠੀ ਲਿਖੀ ਆ ਮੈਂ ਵੀ ਉਹਨਾਂ ਨੂੰ ਅਪੀਲ ਕਰਦਾ ਹਾਂ ਕੀ ਪਰਦਾ ਮੰਤਰੀ ਜੀ ਕੀ ਫਾਇਦਾ ਇਨਾਂ ਕੁਰਸੀਆਂ ਦਾ ਇਨੀਆਂ ਫੋਕੀਆਂ ਸ਼ੌਰਤਾਂ ਦਾ ਜੇ ਕਿਸ பஞ்சੇਸ਼ ਦੇ ਕਿਸਾਨ ਨੂੰ ਅੰਨਦਾਤਾ ਨੂੰ ਅਸੀਂ ਰਾਜੀ ਨਹੀਂ ਰੱਖ ਸਕਦੇ ਜੇ ਇਸ ਦੇਸ਼ ਨੇ ਜੇ ਕਿਸੇ ਵੀ ਦੇਸ਼ ਨੇ ਤਰੱਕੀ ਕਰਨੀ ਹੈ ਤੁਹਾਨੂੰ ਯਾਦ ਹੋਵੇ ਗ੍ਰੀਨ ਰੈਵਲੂਸ਼ਨ ਆਇਆ ਸੀ ਤਾਂ ਦੇਸ਼ ਨੂੰ ਆਪਦੇ ਪੈਰਾਂ ਤੇ ਖੜੇ ਹੋਏ ਸੀ ਕਿਉਂਕਿ ਉਸ ਤੋਂ ਪਹਿਲਾਂ ਅਸੀਂ ਇੰਪੋਰਟਰ ਸੀ ਫੂਡ ਗ੍ਰੇਨਸ ਦੇ ਔਰ ਇਹ ਪੰਜਾਬ ਦੇ ਕਿਸਾਨ ਹੈ ਦੇਸ਼ ਦੇ ਕਿਸਾਨ ਹੈ ਜਿਨ੍ਹਾਂ ਨੇ ਆਤਮ ਨਿਰਪਰ ਜਿਹਨੂੰ ਤੁਸੀਂ ਬਾਰ ਬਾਰ ਜ਼ਿਕਰ ਕਰਦੇ ਹੋ ਜੇ ਉਸ ਨੂੰ ਕੀਤਾ ਤੇ ਇਹ ਦੇਸ਼ ਦੇ ਅੰਨਦਾਤਾ ਨੇ ਕੀਤਾ ਔਰ ਅੱਜ ਦੇਸ਼ ਦੇ ਅੰਨਦਾਤਾ ਦੇ ਇਹ ਜੇ ਹਾਲਾਤ ਹੋਣ ਕਿ ਉਹਨਾਂ ਨੂੰ ਮਰਨ ਵਰਤ ਤੇ ਬੈਣਾ ਪਵੇ ਫਾਸਟ ਅਨ ਟੂ ਡੈਥ ਬੈਣਾ ਪਵੇ ਕਿਉਂਕਿ ਉਹਨਾਂ ਦੀ ਹੱਕੀ ਮੰਗਾਂ ਨਹੀਂ ਸੁਣੀਆਂ ਜਾ ਰਹੀਆਂ ਔਰ ਏਡੀ ਜੈਜ ਮੰਗਾ ਫੇਰ ਹੀ ਮੰਗ ਕੀਤੀ ਐਮਐਸਪੀ ਮਿਨਿਮਮ ਜਿਹੜੀ ਸਪੋਰਟ ਪ੍ਰਾਈਸ ਦੀ ਉਹ ਗੱਲ ਕਰਦੇ ਆ ਕਿ ਇਹਨੂੰ ਲਾਗੂ ਹੋਵੇ ਇਹ ਕਾਨੂੰਨ ਬਣੇ ਫੇਰ ਉਹ बार-बार ਗੱਲ ਕਰਦੇ ਆ ਲਖੀਮਪੁਰ ਖੇਰੀ ਦੀ ਫੇਰ ਉਹ ਗੱਲ ਕਰਦੇ ਆ ਜਿਹੜੀ ਲੈਂਡ ਐਕ acquisition ਦੀ ਕਿਉਂਕਿ ਧਰਤੀ ਮਾਤਾ ਜਿਹਨੇ ਕਿਸਾਨੀ ਨਾਲ ਸੰਬੰਧਿਤ ਹੈ ਜਿਹਨੇ ਖੇਤੀ ਕਰਨੀ ਹੈ ਉਹਦੇ ਲਈ ਤਾਂ ਉਹਦੀ ਜ਼ਮੀਨ ਹੀ ਸਭ ਕੁਝ ਹੈ ਉਹਦੀ ਜ਼ਮੀਨ ਚੋਂ ਹੀ ਉਹਦੀ ਜ਼ਿੰਦਗੀ ਚੱਲਦੀ ਹੈ ਉਹਦੇ ਪਰਿਵਾਰ ਦੀ ਪਰਪਰੇਸ਼ ਹੁੰਦੀ ਹੈ ਉਹਦੇ ਬੱਚਿਆਂ ਦੀ এডਿਕੇਸ਼ਨ ਹੁੰਦੀ ਹੈ ਮਤਲਬ ਉਹਦੇ ਲਈ ਲਾਈਫ ਐਂਡ ਡੈਥ ਤੁਸੀਂ ਇਹ ਹਾਲਾਤ ਵੇਖ ਲਓ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਵੱਡੇ ਵੱਡੇ ਘਰਾਣਿਆਂ ਦੇ ਕਰੋੜਾਂ ਅਰਬਾ ਰੁਪਏ ਮਾਫ ਹੋ ਜਾਂਦੇ ਆ ਮਗਰ ਕਿਸਾਨੀ ਜਿਹੜਾ ਐਡਾ ਕਰਜਈ ਹੋਵੇ ਸੁਸਾਈਡ ਤੇ ਹੋਵੇ ਸੁਸਾਈਡ ਦੀ ਗਿਣਤੀ ਵਧਦੀ ਜਾ ਰਹੀ ਆ ਉਹਦੀ ਸੁਣਵਾਈ ਕੋਈ ਨਹੀਂ ਔਰ ਉਹ ਕੀ ਆਵਾਜ਼ ਬੁਲੰਦ ਕਰਨ ਵਾਸਤੇ ਜੱਲੇਵਾਲ ਸਾਹਿਬ ਇਸ ਫਾਸਟ ਟੂ ਡੈਥ ਮਰਨਵਰਤੇ ਬੈਠੀ ਆ ਔਰ ਸਿਚੁਏਸ਼ਨ ਇਜ਼ ਗੈਟਿੰਗ ਆਊਟ ਆਫ ਹੈਂਡ ਉਹਨਾਂ ਦਾ ਮੈਨੂੰ ਬੜੀ ਇਸ ਗੱਲ ਦੀ ਚਿੰਤਾ ਲੱਗ ਰਹੀ ਆ ਕਿ ਇਸ ਤਰ੍ਹਾਂ ਬੜੀ ਖਤਰਨਾਕ ਖਬਰ ਦੁਖਦਾਈ ਖਬਰ ਸਾਨੂੰ ਮਿਲ ਸਕਦੀ ਹੈ ਜੇ ਸਰਕਾਰਾਂ ਨੇ ਇਮੀਡੀਏਟਲੀ ਇਸ ਚ ਇੰਟਰਵਿਊ ਨਹੀਂ ਕੀਤਾ। ਔਰ ਮੈਂ بار بار ਕਹਿ ਰਿਹਾ ਹਾਂ ਦਿੱਲੀ ਸਾਡਾ ਦੇਸ਼ ਦੀ ਰਾਜਧਾਨੀ ਚ ਕੋਈ ਜਾ ਕੇ ਆਪਦੀ ਗੱਲ ਰੱਖਣਾ ਚਾਵੇ ਤੇ ਉਹ ਵੀ ਨਹੀਂ ਰੱਖ ਸਕਦਾ ਇਹ ਵੀ ਬੜੀ ਵੱਡੀ ਬੇਇਨਸਾਫੀ ਹੈ। ਲਕੀਮਪੁਰ ਖੇੜੀ ਦੀ ਉਹ ਗੱਲ ਕਰਦੇ ਉਹਦੀ ਇਨਸਾਫ ਦੀ ਗੱਲ ਕਰਦੇ ਆ। ਮੈਂ ਸਮਝਦਾ ਪ੍ਰਧਾਨ ਮੰਤਰੀ ਸਾਹਿਬ ਇੱਕ ਗੱਲ ਤੇ ਵੀ ਉਹਨਾਂ ਦੀ ਨਜਾਇਜ਼ ਨਹੀਂ ਮੰਗਾ ਬਹੁਤ ਜਾਇਜ਼ ਹੈ। ਔਰ ਅੱਜ ਜੇ ਕੋਈ ਕਿਸਾਨ ਲੀਡਰ ਆਪ ਦੀ ਜਾਨ ਗਵਾ ਦੇ ਅੱਜ ਉਹਨਾਂ ਦੇ ਪੁੱਤਰੇ ਦੀ ਅਪੀਲ ਆਈ ਆ ਕੱਲ ਮੈਂ ਉਹਨਾਂ ਦੇ ਵੱਡੇ ਭਾਈ ਸਾਹਿਬ ਦੀ ਉਹ ਭਾਵੁਕ ਗੱਲਾਂ ਸੁਣ ਰਿਆ ਸੀ ਵਾਖੇ ਜੇ ਰ ਵੱਡਾ ਵੀਰ ਛੋਟੇ ਵੀਰ ਦੇ ਗੋਢੀ ਹੱਥ ਲਾਵੇ ਨਾ ਬਹੁਤ ਇਹਦੇ ਮਹਣੇ ਡੂੰਗੇ ਨਿਕਲਦੇ ਪੰਜਾਬ ਦੀ ਧਰਤੀ 'ਚ ਔਰ ਇਹ ਜੇ ਹਾਲਾਤ ਬਣੇ ਪਏ ਆ ਇਹ ਦਿਸ ਵਿਲ ਬੀ ਬਲਡ ਔਨ ਯਰ ਹੈਂਡਸ ਇਹ ਖੂਨ ਨਾਲ ਤੁਹਾਡੇ ਹੱਥ ਰੰਗੇ ਹੋਣਗੇ ਮੈਂ ਭਾਜਪਾ ਦੀ ਲੀਡਰਸ਼ਿਪ ਨੂੰ ਕਹਿੰਨਾ ਕਿ ਜਾਗੋ ਕਿਸਾਨ ਦੀ ਦੇਸ਼ ਦੀ ਅੰਨਦਾਤਾ ਦੀ ਆਵਾਜ਼ ਸੁਣੋ ਔਰ ਇਹਨਾਂ ਦੀ ਆਵਾਜ਼ ਸੁਣਦੇ ਹੋਏ ਇਹਨਾਂ ਦੇ ਮਸਲੇ ਹੱਲ ਕਰੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਡੱਲੇਵਾਲ ਸਾਹਿਬ ਗੁਰੂ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਉਹਨਾਂ ਨੂੰ ਹਰ ਤਰੀਕੇ ਦੀ ਜੋ ਮੈਡੀਕਲ ਟਰੀਟਮੈਂਟ ਹੈ ਫੈਸਿਲਿਟੀ ਉਹ ਮਿਲੇ ਉਹ ਸਿਹਤਮੰਦ ਹੋ ਸਕਣ ਔਰ ਉਹਨਾਂ ਦੀਆਂ ਹੱਕੀਆਂ ਮੰਗਾਂ ਮੰਨੀਆਂ ਜਾਣ ਦੇਸ਼ ਦੇ ਪੰਜਾਬ ਦੇ ਅਨੁਦਾਤਾ ਦੀ ਆਵਾਜ਼ بلند ਹੋਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ